ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਇੱਧਰ ਆਪਾਂ ਸਬਜ਼ੀ ਬਣਾਉਣ ਲੱਗੇ ਸੀ। ਮੈਂ ਕਿਹਾ ਚਲੋ ਸਬਜ਼ੀ ਬਣਾ ਲੈਂਦੇ ਹਾਂ, ਆਲੂ ਗਾਜਰ ਦੀ ਸਬਜ਼ੀ ਬਣਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਗੇ। ਤੇ ਗਾਇਜ਼ ਅੱਜ ਤੁਹਾਡੇ ਲਈ ਸਰਪ੍ਰਾਈਜ਼, ਸਰਪ੍ਰਾਈਜ਼ ਕੀ ਹੈ ਕਿ ਅਸੀਂ ਆਪਣਾ ਘਰ ਤੋੜਨ ਲੱਗੇ, ਤੋੜ ਕੇ ਦੁਬਾਰਾ ਬਣਾਉਣ ਲੱਗੇ ਹਾਂ। ਸਾਡੇ ਘਰ ਹੁਣ ਸਮਝ ਲਓ ਸ਼ੁਰੂ, ਅਸੀਂ ਸੋਚਿਆ ਪਹਿਲਾਂ ਥੋੜਾ ਥੋੜਾ ਕੰਮ ਕਰਵਾ ਲਈਏ ਤੇ ਇਹ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂਗੇ, ਠੀਕ ਹੈ ਜੀ। ਸਾਡੇ ਫਿਰ ਕੰਮ ਵੱਧ ਜਾਂਦਾ ਜਿਵੇਂ ਹੀ ਕੋਈ ਵੀ ਹੁੰਦਾ ਹੈ, ਤੁਹਾਨੂੰ ਪਤਾ ਅੱਜ ਕੱਲ ਦੇਖਭਾਲ ਚੱਲ ਰਹੀ ਹੈ। ਹਰਪ੍ਰੀਤ ਦਾ ਵਿਆਹ ਆਏਗਾ, ਉਹ ਸਾਰੇ ਵਲੌਗ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਉਧਰ ਆਪਾਂ ਆਪਣੇ ਘਰ ਨੂੰ ਮੇਨਟੇਨ ਵਗੈਰਾ ਕਰਵਾ ਲਾਂਗੇ, ਜੋ ਜੋ ਹੁੰਦਾ ਥੋੜਾ ਬਹੁਤ ਕੰਮ। ਸਾਡਾ ਰੈਂਪ ਵਗੈਰਾ ਵੀ ਟੁੱਟਿਆ ਪਿਆ ਸੀਗਾ, ਉਧਰ ਚੇਂਜ ਹੋਏਗਾ, ਤੋੜਾ ਫੋੜੀ ਚੱਲ ਜੇਗੀ, ਠੀਕ ਹੈ ਜੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਆ ਤੇ ਫਿਰ ਤੁਹਾਡੇ ਨਾਲ ਉਸੇ ਤਰ੍ਹਾਂ ਵੀ, ਅਹ, ਮਤਲਬ ਸ਼ੇਅਰ ਕਰਦੀ ਜਾਊਂਗੀ। ਤੇ ਬਣਾਉਣ ਲੱਗੀ ਸੀ ਫਟਾਫਟ, ਮੈਂ ਕਿਹਾ ਚਲੋ ਕੁੱਕਰ 'ਚ ਹੀ ਬਣਾ ਲੈਂਦੀ ਆ ਸਬਜ਼ੀ। ਤੇ ਆਲੂ ਗਾਜਰਾਂ ਵੈਸੇ ਕੁੱਕਰ 'ਚ ਵੀ ਬਣਾ ਲੈਂਦੇ ਆ, ਬਣਾਉਣੇ ਤਾਂ ਕੜਾਹੀ 'ਚ ਵੀ ਬਣਾਉਂਦੇ ਆ, ਪਰ ਮੈਂ ਕਿਹਾ ਚਲੋ। ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕਰਦੀਆਂ, ਬਹੁਤ ਅੱਛੇ ਅੱਛੇ ਵੀ ਕਰਦੀਆਂ। ਤੇ ਇੱਕ ਸੁਖਵਿੰਦਰ ਆਈਡੀ ਦੇ ਨਾਮ ਤੋਂ ਹੈ, ਉਹਨਾਂ ਨੇ ਕਿਹਾ ਵੀ ਤੁਹਾਡਾ ਆਪ ਦਾ ਰੰਗ ਤਾਂ ਗੋਰਾ ਨਹੀਂ ਹੈ। ਮੇਰਾ ਰੰਗ ਜਿੱਦਾਂ ਦਾ ਹੈਗਾ ਬਹੁਤ ਸੋਹਣਾ ਹੈ। ਮਤਲਬ ਜੋ ਚੀਜ਼ ਮੈਂ ਪ੍ਰੋਡਕਟ ਦੇਸੀ ਯੂਜ਼ ਕਰਦੀ ਹਾਂ ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਤੁਹਾਡਾ ਰੰਗ ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਚਿੱਟਾ ਹੋਵੇ, ਮੈਨੂੰ ਇਹ ਨਹੀਂ ਪਤਾ। ਪਹਿਲਾਂ ਤਾਂ ਕਮੈਂਟ ਕਰਨ ਲੱਗੇ ਨਾ thank ਸੋਚ ਲਿਆ ਕਰੋ। ਤੇ ਮੈਂ ਤੇ ਦੇਸੀ ਪ੍ਰੋਡਕਟ ਹੀ ਦੱਸਦੀ ਹਾਂ, ਤੁਹਾਡੀ ਮਰਜ਼ੀ ਤੁਸੀਂ ਯੂਜ਼ ਕਰੋ, ਤੁਹਾਡੀ ਮਰਜ਼ੀ ਤੁਸੀਂ ਨਾ ਕਰੋ, ਕੋਈ ਜ਼ਬਰਦਸਤੀ ਮੈਂ ਕਿਸੇ ਨਾਲ ਨਹੀਂ ਕਰਦੀ। ਇੱਕ ਇਹ ਹੈ ਜੋ ਚੀਜ਼ਾਂ ਘਰ ਅਸੀਂ ਘਰੇਲੂ ਵਰਤਦੇ ਹਾਂ ਤੁਹਾਡੇ ਨਾਲ ਉਸੇ ਤਰ੍ਹਾਂ ਆਪਾਂ ਸ਼ੇਅਰ ਕਰ ਦਿੰਦੇ ਹਾਂ। ਤੁਹਾਨੂੰ ਚੰਗਾ ਲੱਗਦਾ ਤੁਸੀਂ ਲਾਈਕ ਕਰੋ, ਨਹੀਂ ਚੰਗਾ ਲੱਗਦਾ ਡਿਸਲਾਈਕ ਕਰੋ, ਕੋਈ ਟੈਨਸ਼ਨ ਨਹੀਂ ਹੈ। ਨਾ ਮੈਂ ਟੈਨਸ਼ਨ ਲੈਂਦੀ ਹੁੰਦੀ। ਪਹਿਲਾਂ ਵੀ ਬਹੁਤ ਸਾਰੇ ਕਮੈਂਟ ਕਮੈਂਟ ਦੇਖੋ, ਇਹ ਸੋਸ਼ਲ ਮੀਡੀਆ ਜੀ, ਕੋਈ ਮਾੜੇ ਵੀ ਕਰਦਾ, ਕੋਈ ਚੰਗੇ ਵੀ ਕਰਦਾ। ਜਿਨ੍ਹਾਂ ਨੂੰ ਫਰਕ ਲੱਗੇਗਾ ਉਹ ਕਹਿੰਦੇ ਆ ਵਧੀਆ, ਜਿਨ੍ਹਾਂ ਨੂੰ ਫਰਕ ਨਹੀਂ ਲੱਗਦਾ ਤੇ ਉਹ ਕਹਿ ਦਿੰਦੇ ਆ ਘਟੀਆ, ਠੀਕ ਹੈ ਜੀ। ਫਰਕ ਤਾਂ ਲੱਗਦਾ ਹੀ ਹੈ ਜੀ। ਜੇ ਆਪਾਂ ਇੱਕ ਚੀਜ਼ ਨੂੰ ਜ਼ਰੂਰੀ ਨਹੀਂ ਇੱਕੋ ਵਾਰ 'ਚ ਜੇ ਆਪਾਂ ਕਹੀਏ ਸਾਨੂੰ ਰਿਜ਼ਲਟ ਮਿਲ ਜਾਂਦੇ, ਨਹੀਂ ਮਿਲਦੇ ਕਿਸੇ ਚੀਜ਼ ਦੇ ਵੀ, ਠੀਕ ਹੈ ਜੀ। ਤੇ ਆਪਾਂ ਨੂੰ ਥੋੜੀ ਖੇਚਲ ਖਾਣੀ ਪੈਂਦੀ, ਹਰ ਇੱਕ ਚੀਜ਼ ਲਈ ਸਾਨੂੰ ਖੇਚਲ ਖਾਣੀ ਪੈਂਦੀ ਹੈ। ਐਵੇਂ ਜੇ ਕਹੀਏ ਨਾ ਵੀ ਇੱਕ ਕੰਮ ਕਰਨ ਲਈ ਜਾਂ ਪੰਜ ਮਿੰਟ ਨਾਲ ਜੇ ਕਹੀਏ ਸਾਨੂੰ ਆਟਾ ਗੁੰਨ ਲਿਆ ਤੇ ਜਦ ਤੱਕ ਅਸੀਂ ਰੋਟੀ ਨਹੀਂ ਬਣਾਵਾਂਗੇ ਤੇ ਸਾਡੀ ਰੋਟੀ ਨਹੀਂ ਬਣੇਗੀ। ਆਟਾ ਆਪਣੇ ਆਪ ਤਾਂ ਰੋਟੀ ਨਹੀਂ ਬਣਾਊਗਾ ਨਾ ਜਦ ਤੱਕ ਆਪਾਂ ਉਹਨੂੰ ਵੇਲਾਂਗੇ ਨਹੀਂ, ਹਨਾ। ਇਸੇ ਤਰ੍ਹਾਂ ਹੀ ਹੈ, ਜਦ ਤੱਕ ਆਪਾਂ ਕੋਈ ਕਿਸੇ ਚੀਜ਼ ਦੀ ਖੇਚਲ ਨਹੀਂ ਖਾਵਾਂਗੇ ਤਦ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਦਾ। ਇਹ ਚੀਜ਼ਾਂ ਜੀ ਇੱਕ ਵਾਰ 'ਚ ਰਿਜ਼ਲਟ ਨਹੀਂ ਮਿਲਦਾ ਹੁੰਦਾ, ਕਰਦੇ ਹੀ ਆ। ਸਾਡੀ ਅਮਰਤ ਦਾ ਰੰਗ ਬਹੁਤ ਪੱਕਾ ਸੀ, ਅਸੀਂ ਯੂਜ਼ ਕੀਤਾ ਅਮਰਤ ਦਾ ਰੰਗ। ਸ਼ਾਇਦ ਜਿਨ੍ਹਾਂ ਨੇ ਪਹਿਲਾਂ ਮੇਰੀ ਵੀਡੀਓ ਦੇਖੀ ਹੋਈ ਆ ਨਾ, ਅਮਰਤ ਨੂੰ ਦੇਖਿਆ ਹੋਇਆ, ਤੇ ਹੁਣ ਵਾਲੀ 'ਚ ਅਮਰਤ ਨੂੰ ਦੇਖਿਓ ਕਿੰਨਾ ਚੇਂਜ ਆ ਉਹਦੇ ਕਲਰ ਦੇ ਵਿੱਚ, ਠੀਕ ਹੈ ਜੀ। ਜੋ ਚੀਜ਼ ਦਾ ਸਾਨੂੰ ਰਿਜ਼ਲਟ ਮਿਲਦਾ ਤਦੇ ਮੈਂ ਸ਼ੇਅਰ ਕਰਦੀ ਹੁੰਨੀ ਆ। ਤੇ ਬਾਕੀ ਪਿਆਰ ਇਦਾਂ ਹੀ ਦਿੰਦੇ ਰਹੋ, ਠੀਕ ਹੈ। ਅੱਛੇ ਕਮੈਂਟ ਵੀ ਕਰੋ, ਮਾੜੇ ਵੀ ਕਰੋ, ਮੇਰੇ ਲਈ ਤਾਂ ਵਧੀਆ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਮੇਰੇ ਵੱਲੋਂ ਤੁਸੀਂ ਗਾਲਾਂ ਦੇਣੀਆਂ, ਗਾਲਾਂ ਵੀ ਦਿਓ ਤਾਂ ਵੀ ਕੋਈ ਦਿੱਕਤ ਨਹੀਂ, ਠੀਕ ਹੈ ਜੀ। ਤੇ ਇੱਧਰ ਸਬਜ਼ੀ ਬਣਾਉਣ ਲੱਗੇ ਸੀ, ਬਾਕੀ ਤੋੜਾ ਫੋੜੀ ਫਿਰ ਸ਼ੁਰੂ ਹੋ ਜਾਣੀ ਹੈ। ਮੈਂ ਕਿਹਾ ਚਲੋ ਕੰਮ ਤੇ ਫਿਰ ਠੱਕ ਠੱਕ ਦੇ ਵਿੱਚ ਵੀਡੀਓ ਨਹੀਂ ਸਾਡੀ ਬਣਨੀ ਹੈਗੀ, ਜੋ ਵੀ ਹੋਏਗਾ ਤੁਹਾਡੇ ਨਾਲ ਦੇਖਾਂਗੇ ਕਿੱਥੋਂ ਸਟਾਰਟਿੰਗ ਹੁੰਦੀ ਹੈ ਸਾਡੇ ਘਰ ਦੀ, ਠੀਕ ਹੈ ਜੀ। ਬਸ ਇਦਾਂ ਹੀ ਬਹੁਤ ਸਾਰਾ ਪਿਆਰ ਦੇਣਾ, ਬਹੁਤ ਸਾਰੀਆਂ ਦੁਆਵਾਂ ਦੇਣਾ ਕਿ ਵਧੀਆ ਜਿਹਾ ਸਾਡਾ ਮਕਾਨ ਵੀ ਬਣ ਜੇ। ਇਹ ਸਭ ਤੁਹਾਡੀ ਕਿਰਪਾ ਨਾਲ ਹੈ, ਤੁਹਾਡੇ ਆਸ਼ੀਰਵਾਦ ਨਾਲ ਹੈ। ਤੁਸੀਂ ਬਸ ਪਿਆਰ ਦੇਣਾ ਹੈ, ਆਸ਼ੀਰਵਾਦ ਦੇਣੇ, ਦੁਆਵਾਂ ਦੇਣੀਆਂ, ਹੋਰ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੀ, ਠੀਕ ਹੈ ਜੀ। ਬਾਕੀ ਕੰਮ ਮਾਲਕ ਨੇ ਕਰਨਾ ਹੈ, ਉਸ ਮਾਲਕ ਨੇ ਜੋ ਕਰਨਾ ਬਹੁਤ ਕੁਝ ਅੱਛਾ ਹੀ ਕਰਨਾ ਹੈ। ਮੈਨੂੰ ਵਾਹਿਗੁਰੂ ਜੀ ਤੇ ਬਹੁਤ ਭਰੋਸਾ ਹੈ ਵੀ ਮੇਰਾ ਬਾਬਾ ਜੋ ਕਰਦਾ ਬਹੁਤ ਵਧੀਆ ਹੀ ਕਰਦਾ, ਠੀਕ ਹੈ ਜੀ। ਤੇ ਇੱਧਰ ਆਪਾਂ ਆਪਣੀ ਸਬਜ਼ੀ ਸੁਬਜੀ ਕੱਟ ਲਈਏ, ਮੈਂ ਕਿਹਾ, ਤੇ ਤੜਕਾ ਲਾ ਲਈਏ। ਤੇ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਇਆ ਕਰੋ, ਅੱਛੇ ਅੱਛੇ ਕਮੈਂਟ ਕਰਿਆ ਕਰੋ। ਜਿਹੜੀਆਂ ਭੈਣਾਂ ਮੈਨੂੰ ਬਹੁਤ ਵਧੀਆ ਕਮੈਂਟ ਕਰਦੇ, thank you. ਇੱਕ ਭੈਣ ਨੇ ਮੈਨੂੰ ਸੌਰੀ ਕਮੈਂਟ ਕੀਤਾ, ਹਾਂ ਉਹਨਾਂ ਨੇ ਕੀਤਾ ਨਾ, thank you sister, ਤੁਸੀਂ ਕਿਹਾ ਅਲਸੀ ਦੀਆਂ ਪਿੰਨੀਆਂ, ਹਾਂ ਪੱਕਾ ਬਣਾਉਂਗੀ ਜੀ ਮੈਂ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਅਲਸੀ ਮੈਂ ਮੰਗਵਾ ਲਈ ਏ, ਹੁਣ ਤੁਹਾਡੇ ਨਾਲ ਉਹੀ ਸ਼ੇਅਰ ਕਰੂੰਗੀ, ਬਣਾਉਂਗੀ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਜਿਵੇਂ ਆਪਾਂ ਬਣਾਉਂਦੇ। ਹੁਣ ਸਰਦੀਆਂ ਚੱਲ ਹੀ ਗਈਆਂ, ਥੋੜੀ ਜਿਹੀ ਸਾਨੂੰ ਦਿੱਕਤ ਹੁੰਦੀ ਹੈ ਹਲੇ ਥੋੜਾ, ਹੁਣ ਕੰਮ ਜਿਹਾ ਸ਼ੁਰੂ ਹੋ ਜਾਏਗਾ। ਬਾਕੀ ਜਿੱਦਾਂ ਵੀ ਮੇਰੇ ਵਲੌਗ ਆਣਗੇ ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਤੇ ਇਹ ਜਿਹੜੀਆਂ ਕਰੀਮਾਂ ਤੁਹਾਨੂੰ ਦੱਸੀਆਂ, ਤੁਸੀਂ ਇਹ ਸਰਦੀਆਂ ਦੇ ਵਿੱਚ ਯੂਜ਼ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਜਿੰਨਾ ਹੋ ਸਕੇ ਕੱਚੇ ਦੁੱਧ ਨਾਲ ਆਪਣੇ ਫੇਸ ਤੇ ਕਰੀਮ ਲਾਇਆ ਕਰੋ, ਦੁੱਧ ਲਾਇਆ ਕਰੋ, ਬਹੁਤ ਅੱਛੇ ਰਿਜ਼ਲਟ ਮਿਲਦੇ। ਜਿਵੇਂ ਅੱਜ ਕੱਲ ਸਾਡੇ ਹੱਥ ਖਰਾਬ ਹੋ ਜਾਂਦੇ ਆ ਨਾ, ਦੇਖ ਲਓ ਆਪਾਂ ਤਾਂ ਇਹੀ ਖੋਪੇ ਦਾ ਤੇਲ, ਦੇਸੀ ਘਿਓ। ਇੱਕ ਮੈਨੂੰ ਪਤਾ ਨਹੀਂ ਮੈਨੂੰ ਕਿੰਨੇ ਕਮੈਂਟ ਕੀਤਾ ਕਿ ਮੈਂ ਦੇਸੀ ਘਿਓ ਲਾਂ ਦੀ ਕਰੀਮ ਬਣਾਈ ਹੈ। ਹਾਂਜੀ, ਬਹੁਤ ਅੱਛੀ ਹੈ ਚੀਜ਼। ਆਪਾਂ ਨੂੰ ਬਾਹਰ ਦੀਆਂ ਕਰੀਮਾਂ ਨਾਲੋਂ ਤਾਂ ਜਿੰਨਾ ਆਪਾਂ ਕੋਸ਼ਿਸ਼ ਕਰੀਏ ਨਾ ਕਿ ਆਪਾਂ ਘਰ ਦੀਆਂ ਚੀਜ਼ਾਂ ਵਰਤੀਏ, ਉਹਦੇ ਨਾਲ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਆ, ਠੀਕ ਹੈ ਜੀ। ਵਰਤਿਆ ਕਰੋ, ਬਹੁਤ ਅੱਛੀ ਗੱਲ ਹੈ। ਪਹਿਲਾਂ ਕਿਹੜਾ ਆਪਣੇ ਕੋਲ ਕਰੀਮਾਂ ਹੁੰਦੀਆਂ ਸੀ ਜੀ, ਸਾਡੇ ਕੋਲ ਖੁਦ ਨਹੀਂ ਸੀ, ਅਸੀਂ ਵੀ ਕੋਈ ਅੱਜ ਦੀ ਜਨਰੇਸ਼ਨ ਨਹੀਂ ਹੈਗੇ, ਸਾਨੂੰ ਵੀ ਪੰਤਾਲੀ ਛਿਆਲੀ ਸਾਲ ਹੋ ਗਏ ਇਸ ਦੁਨੀਆ 'ਚ ਆਇਆਂ ਨੂੰ, ਅਸੀਂ ਵੀ ਇਹੀ ਚੀਜ਼ਾਂ ਲਾਈਆਂ ਹੋਈਆਂ ਨੇ, ਠੀਕ ਹੈ ਜੀ। ਹੁਣ ਤਾਂ ਚਲੋ ਬਹੁਤ ਸਾਰੇ ਕਿਤੇ ਫੇਸ ਵਾਸ਼ ਆ ਗਏ, ਕਿਤੇ ਕਰੀਮਾਂ ਆ ਗਈਆਂ, ਬਹੁਤ ਕੁਝ ਆ ਗਿਆ, ਸਿਰਾਂ ਲਈ ਵੀ ਆ ਗਿਆ। ਦੇਖੋ ਕਦੀ ਉਹ ਵੀ ਜ਼ਮਾਨਾ ਸੀ ਜਦੋਂ ਆਪਾਂ ਸਿਰਾਂ ਨੂੰ ਵੀ ਆਪਣੇ ਲੱਸੀਆਂ ਦਹੀਂਆਂ ਨਾਲ ਹੀ ਧੋ ਕੇ ਗੁਜ਼ਾਰਾ ਕਰਦੇ ਹੁੰਦੇ ਸੀ, ਸ਼ੈਂਪੂ ਤਾਂ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਸ਼ੈਂਪੂ ਹੈ ਕੀ ਚੀਜ਼, ਠੀਕ ਹੈ ਜੀ। ਬਾਕੀ ਮਿਲਦੇ ਆ ਜੀ ਤੁਹਾਨੂੰ, ਇੱਧਰ ਸਬਜ਼ੀ ਨੂੰ ਆਪਾਂ ਤੜਕਾ ਲਾ ਲਈਏ ਤੇ ਪਿਆਰੇ ਜਿਹੇ ਵਲੌਗ ਦੇ ਨਾਲ ਬਾਕੀ ਸਾਰਾ ਜੋ ਵੀ ਹੋਏਗਾ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਦਿਆ ਕਰੋ, ਹਾਈਪ ਵੀ ਦਿਆ ਕਰੋ। ਮੈਨੂੰ ਅੱਜ ਕੱਲ ਹਾਈਪ ਵੀ ਮਿਲਿਆ ਹੋਇਆ, ਪਲੀਜ਼ ਉਹ ਵੀ ਮੈਨੂੰ ਪੁਆਇੰਟ ਦਿਆ ਕਰੋ, ਠੀਕ ਹੈ ਜੀ। ਤਦ ਤੱਕ ਤੁਸੀਂ ਬਨੇ ਰਹੋ ਗਾਇਸ। ਤੇ ਲਓ ਜੀ, ਤੇਲ ਵਧੀਆ ਤਰੀਕੇ ਨਾਲ ਸੜ ਗਿਆ, ਥੋੜਾ ਜੀਰਾ ਪਾ ਦਈਏ, ਥੋੜੇ ਪਿਆਜ਼।
ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਵਾਈ, ਟਮਾਟਰ ਤੇ ਹਰੀਆਂ ਮਿਰਚਾਂ। ਤੇ ਲਓ ਜੀ, ਇੱਧਰ ਬਸ ਮਸਾਲਾ ਭੁੱਜ ਗਿਆ, ਆਪਾਂ ਸਾਰਾ ਕੁਝ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਹਰੀਆਂ ਮਿਰਚਾਂ, ਟਮਾਟਰ। ਤੁਹਾਨੂੰ ਪਤਾ ਹੀ ਹੈ, ਜਿਵੇਂ ਹਮੇਸ਼ਾ ਦੀ ਤਰ੍ਹਾਂ ਮੈਂ ਕੋਈ ਵੀ ਸਬਜ਼ੀ ਬਣਾਉਂਦੀ ਹਾਂ ਨਾ, ਮੈਂ ਬਿਲਕੁਲ ਸਿੰਪਲ ਤੇ ਸੌਖੀਆਂ ਤੇ ਅੱਜ ਮੈਂ ਕਿਹਾ ਬਣਾਉਂਦੀ ਹੁੰਦੀ ਹਾਂ। ਹੁਣ ਇਹ ਨਹੀਂ ਪਤਾ ਕੜਛੀ ਵੀ ਲੱਗੇ ਕੜਾਹੀ 'ਚ ਬਣਾਉਂਦੀ, ਟਾਈਮ ਲੱਗ ਜਾਣਾ ਸੀ। ਵੈਸੇ ਤਾਂ ਗਾਜਰਾਂ ਪਾਣੀ ਛੱਡ ਹੀ ਜਾਂਦੀ ਹੈ, ਪਰ ਇਹ ਬਣ ਜਾਏਗੀ ਵਧੀਆ। ਤੇ ਲਓ ਜੀ, ਇੱਧਰ ਆਉਣ ਲੱਗੇ ਨੇ ਮਿਸਤਰੀ, ਹੁਣ ਹੋ ਜਾਏਗੀ ਠਕ ਠਕ ਦੀ ਸ਼ੁਰੂਆਤ, ਠੀਕ ਹੈ ਜੀ। ਆਪਾਂ ਕਰਵਾਉਣ ਲੱਗੇ ਹਾਂ ਥੋੜ੍ਹਾ ਜਿਹਾ ਕੰਮ ਤੁਹਾਡੀ ਕਿਰਪਾ ਸਦਕਾ। ਆਹ ਦੇਖ ਲਓ, ਮੈਂ ਕਿਹਾ ਪੁਰਾਣੀ ਲੁੱਕ ਦਿਖਾ ਦਾਂ ਤੇ ਬਾਕੀ ਬਣੇਗਾ ਜਦ ਦੇਖਾਂਗੇ ਜੀ ਅੰਦਰੋਂ ਕੀ ਕੀ ਚੇਂਜ ਹੁੰਦਾ, ਕਿਸ ਤਰ੍ਹਾਂ ਹੁੰਦਾ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਦੇਖਦੇ ਹਾਂ ਜੀ, ਬਾਕੀ ਜੋ ਵੀ ਹੋਏਗਾ ਸਾਰੀ ਦੇਖਦੇ ਹਾਂ ਕੀ ਕੁਝ ਚੇਂਜ ਕਰਵਾਉਂਦੇ ਆ। ਸੋਚਿਆ ਤਾਂ ਬਹੁਤ ਕੁਝ ਹੋਇਆ, ਬਾਕੀ ਪਤਾ ਨਹੀਂ, ਬਾਕੀ ਦੇਖਦੇ ਰਹੋ ਤੁਸੀਂ ਵੀ। ਪਿਆਰਾ ਜੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਤੇ ਇੱਧਰ ਸ਼ੁਰੂਆਤ ਹੁਣ ਸਾਡੇ ਘਰ 'ਚ ਜੀ ਵਿਆਹ ਦੀਆਂ ਤਿਆਰੀਆਂ। ਜਦੋਂ ਵੀ ਤੁਹਾਨੂੰ ਪਤਾ ਕੋਈ ਵਿਆਹ ਲੱਗਾ ਹੋਵੇ ਜਾਂ ਕੋਈ ਵੀ ਫੰਕਸ਼ਨ ਹੁੰਦਾ, ਫਿਰ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ। ਇਸ ਕਰਕੇ ਸੋਚਿਆ ਕਿ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਕੰਮ ਹੈ ਨਾ ਸਾਰਾ ਪਹਿਲਾਂ ਛੋਟਾ ਛੋਟਾ ਕੰਮ ਕਰਵਾ ਲਈਏ। ਤੇ ਉੱਪਰ ਵੀ ਤੁਸੀਂ ਦੇਖਿਆ ਹੀ ਹੋਇਆ, ਸਾਰਾ ਅਨਕੰਪਲੀਟ ਪਿਆ, ਕੁਛ ਨਹੀਂ ਹੈ। ਤੇ ਆ ਜੀ ਤੋੜਨ ਫੋੜੀ ਦੀ ਹੋ ਗਈ ਤਿਆਰੀ। ਆ ਦੇਖੋ ਜੀ, ਪਹਿਲਾਂ ਦੀਵਾਰਾਂ ਢੱਠਣਗੀਆਂ, ਚਾਰ ਦੀਵਾਰੀ ਜੀ ਉੱਪਰ ਬਣਵਾਈ ਹੋਈ ਸੀ ਨਾ, ਤੇ ਇਹ ਸਾਰੀ ਵੀ ਦੁਬਾਰਾ ਬਣੇਗੀ, ਠੀਕ ਹੈ ਜੀ। ਬਾਕੀ ਜੋ ਜੋ ਕੰਮ ਹੁੰਦਾ ਹੋਏਗਾ ਤੇ ਜੋ ਵੀ ਖਰਚਾ ਆਏਗਾ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ, ਤੇ ਦੇਖਦੇ ਰਹੋ ਤੁਸੀਂ। ਬਹੁਤ ਸਾਰੇ ਆਸ਼ੀਰਵਾਦ ਜ਼ਰੂਰ ਦਈਓ, ਠੀਕ ਹੈ। ਪਿਆਰੇ ਪਿਆਰੇ ਲਾਈਕ ਕਰਿਓ, ਕਮੈਂਟ ਕਰਿਓ, ਬਸ ਤੁਹਾਡੀਆਂ ਦੁਆਵਾਂ ਦੀ ਜ਼ਰੂਰਤ ਹੈ। ਇੱਧਰ ਸੀਗੀਆਂ ਸਾਡੀਆਂ ਅਲਮਾਰੀਆਂ, ਮੈਂ ਕਿਹਾ ਆਪਣੀਆਂ ਅਲਮਾਰੀਆਂ ਢੱਕਦਾ, ਕਿਉਂਕਿ ਫਿਰ ਇਹ ਜਦੋਂ ਵੀ ਤੋੜਾ ਫੋੜੀ ਹੁੰਦੀ ਨਾ, ਤੁਹਾਨੂੰ ਪਤਾ ਮਿੱਟੀ ਬਹੁਤ ਜ਼ਿਆਦਾ ਪੈ ਜਾਂਦੀ ਹੈ। ਮਿੱਟੀ ਪੈਣ ਦੀ ਵਜ੍ਹਾ ਨਾਲ ਫਿਰ ਅਲਮਾਰੀਆਂ ਸਾਫ਼ ਕਰਨੀਆਂ ਬੜੀਆਂ ਮੁਸ਼ਕਲ ਹੋ ਜਾਂਦੀ। ਪਹਿਲਾਂ ਹੀ ਬੜੀਆਂ ਮੁਸ਼ਕਲ ਨਾਲ ਕਰਵਾਈਆਂ, ਕਰਨੀਆਂ ਸਾਨੂੰ ਫਿਰ ਵੀ ਪੈਣੀਆਂ ਸਾਫ਼ ਸਫਾਈ। ਤੇ ਜਿਹੜਾ ਮੈਂ ਕਿਹਾ ਚਲੋ ਜਿੰਨਾ ਬਚਾਓ ਹੋ ਸਕਦਾ, ਕੋਸ਼ਿਸ਼ ਇਹੀ ਕਰੀਏ ਕਿ ਸਾਡਾ ਬਚਾਓ। ਇਹਨੂੰ ਢੱਕ ਦਿੰਦੇ ਹਾਂ ਆਪਾਂ ਚਾਦਰਾਂ ਪਾ ਕੇ।
ਤੇ ਲੋ ਗਾਇਜ਼, ਇੱਧਰ ਤੋੜਾ ਫੋੜੀ ਚੱਲ ਰਹੀ ਸੀ। ਆਪਾਂ ਕਿਹਾ ਵੀ ਇਹ ਅਲਮਾਰੀ ਸਾਰੀ ਗੰਦੀ ਹੋ ਜਾਏਗੀ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਚਾਦਰਾਂ ਦੇ ਨਾਲ ਕਵਰ ਕਰ ਦਈਏ ਤਾਂ ਕਿ ਇਹਨਾਂ ਦੇ ਵਿੱਚ ਨਾ ਮਿੱਟੀ ਨਾ ਜਾਵੇ। ਫਿਰ ਤੁਹਾਨੂੰ ਪਤਾ ਉਹ ਬਹੁਤ ਔਖਾ ਹੋ ਜਾਂਦਾ ਜਦੋਂ ਸਾਫ਼ ਕਰਨਾ ਹੋਵੇ, ਫਿਰ ਬੜੀ ਮੁਸ਼ਕਲ ਹੋ ਜਾਂਦੀ ਹੈ।
यहाँ ਨਹੀਂ ਇਹ ਸਾਫ ਉਹ ਕਰਦਾ ਕਿੱਦਾਂ ਹੋਵੇਗਾ, ਜਾਂ ਤਾਂ ਕਿਸੇ ਚੀਜ਼ ਸੇ ਉੱਪਰ ਤੱਕ ਹੋਵੇ ਨਾ। ਤੇ ਲਓ ਜੀ, ਇੱਧਰ ਪੈ ਗਿਆ ਖਲਾਰਾ ਤੇ ਇੱਧਰ ਦੀਵਾਰ ਦੇਖ ਲਓ, ਆਹ ਦੇਖੋ, ਇੱਧਰ ਟੁੱਟ ਗਈ ਹੈ ਤੇ ਇੱਧਰ ਟੁੱਟ ਰਹੀ ਹੈ। ਇਹ ਸਾਰਾ ਢਾਵਾਂਗੇ, ਖੁੱਲਾ ਬਣ ਜਾਏਗਾ ਸਾਡਾ। ਬਾਕੀ ਦੇਖਾਂਗੇ ਜੀ, ਚੇਂਜ ਹੋਏਗਾ ਤੇ ਤੁਹਾਡੀ ਕਿਰਪਾ ਸਦਕਾ। ਬੜੀ ਮੁਸ਼ਕਲ ਨਾਲ ਅੱਜ ਕੰਮ ਲੱਗਿਆ, ਬਹੁਤ ਕੰਮ ਰੁਕਿਆ ਪਿਆ ਸੀ ਸਾਡਾ। ਹਰਪ੍ਰੀਤ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਨਿਬੜ ਜਾਏ। ਤੁਹਾਨੂੰ ਪਤਾ ਨਾ, ਫਿਰ ਬਾਅਦ ਚ ਬੜਾ ਮੁਸ਼ਕਲ ਹੋ ਜਾਂਦਾ ਇੱਕਦਮ ਸਾਰਾ ਕੰਮ ਕਰਵਾਉਣਾ। ਲਓ ਜੀ, ਆਹ ਦੇਖੋ ਕਿੰਨਾ ਖਲਾਰ ਪੈ ਗਿਆ ਅੱਜ ਸਾਡੇ ਲਈ, ਕੰਮ ਵੱਧ ਗਿਆ ਬਹੁਤ ਵਧੀਆ ਜ਼ਿਆਦਾ। ਤੇ ਲਓ ਜੀ, ਆਹ ਦੇਖ ਲਓ ਕਿੰਨਾ ਖਲਾਰ ਪੈ ਗਿਆ। ਕਹਿੰਦੇ ਤੋੜਨਾ ਸੌਖਾ ਤੇ ਬਣਾਉਣਾ ਬੜਾ ਔਖਾ ਹੈ ਨਾ ਜੀ। ਹਾਲੇ ਥੋੜਾ ਜਿਹਾ ਟੁੱਟਿਆ ਤੇ ਦੇਖ ਲਓ ਕਿੰਨਾ ਨਿਕਲ ਗਿਆ ਮਲਬਾ, ਮਤਲਬ ਰੋੜੀ ਰੂੜੀ ਵਗੈਰਾ। ਇਹ ਰੋੜੀ ਤੇ ਕੰਮ ਹੀ ਆ ਜਾਂਦੀ ਹੋਣੀ ਕਿ ਨਹੀਂ ਆਂਦੀ? ਜਿਨ੍ਹਾਂ ਨੇ ਪਾਣੀ ਹੋਵੇ ਕਈ ਵਾਰੀ ਫਰਸ਼ ਵਗੈਰਾ ਹਨਾ। ਸਾਰਾ ਇਕੱਠਾ ਕਰਕੇ ਇੱਕ ਸਾਈਡ ਤੇ ਕਰਨਾ ਤੇ ਟਰਾਲੀ 'ਚ ਕਦੋਂ ਕਹਿੰਦੇ ਪਾਣਾ? ਕਿੰਨਾ ਢੇਰ ਲੱਗ ਗਿਆ।
ਨੋ।
इंटरेस्ट कर दो लग जाएगी हाँ।
हाँ, यहाँ लगी।
रास्ता खुल जाएगा बिल्कुल है।
ਆ ਇੱਟਾਂ ਕਿ ਇੱਥੇ ਲਵਾਤੀਆਂ? ਥੋੜੀ ਪੈ ਜਾਂਦੀ, ਮੋਟਰਸਾਈਕਲ ਕੁਛ ਅੰਦਰ ਹੀ ਆ ਜਾਂਦਾ।
ਮੋਟਰਸਾਈਕਲ ਵਾਸਤੇ ਥੋੜਾ ਤਾਂ ਬਸ ਜਾਂ ਮੈਂ ਟਰਾਲੀ ਚ ਸਵਾ ਆਪਕਾ।
ਸਵੇਰੇ ਤਾਰਨੀ, ਇਸ ਟਾਈਮ ਤਾਂ ਨਹੀਂ ਉਤਰਨ ਲੱਗੀ।
इस टाइम कहाँ उतर जाएगी है, रात के दस बजे तक नहीं उतरती है।
ਉਹੀ ਨਾ, ਬਹੁਤ ਭਰੀ ਪਈ ਹੈ, ਰਾਤ ਹੀ ਹੋ ਜਾਣੀ। ਕਹਿਣਾ ਕੀ ਫਾਇਦਾ ਤੁਹਾਨੂੰ ਟਰੈਕਟਰ ਵਿੱਚ।
ट्रैक्टर में वापर वाले तो।
ਸਾਨੂੰ ਤਾਂ ਫ੍ਰੀ ਦਾ ਪਾਊਡਰ ਮਿਲ ਗਿਆ, ਲੋੜ ਹੀ ਨਹੀਂ ਹੈ।
ਬਿਲਕੁਲ ਠੀਕ ਹੈ।
ਫ੍ਰੀ ਦਾ ਪਾਊਡਰ ਮਿਲ ਰਿਹਾ, ਜ਼ਰੂਰਤ ਹੀ ਨਹੀਂ ਮੈਂ ਕਿਹਾ ਪਾਊਡਰ ਖਰੀਦਣ ਦੀ ਹੋਣਾ।
ਹੋਰ ਉਹ ਕੋ ਉਹ ਕੋ ਆਪਣਾ ਕੰਮ ਕਰਾਇਆ ਚਲੋ ਫਰੀ ਦਾ।
ਸੁਖ ਵੀ ਹੋਰ ਅਸੀਂ ਤਾਂ ਖਰੀਦਣਾ ਨਹੀਂ। ਸੁਖਬੀਰ, ਬੜੀਆ ਪਾਊਡਰ ਮਿਲ ਗਿਆ।
ਯਾਰ ਮੈਂ ਵਾਹ।